ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਵਹਿਮ ਹੈ, ਇੱਕ ਬਹੁਤ ਹੀ ਵੱਡਾ ਭਰਮ ਹੈ। ਜੇਕਰ ਪਰਿਵਾਰ ਦੇ ਵਿੱਚੋਂ ਕੋਈ ਜੀਅ ਚਲਾ ਜਾਵੇ ਤਾਂ ਫਿਰ ਉਹਦੇ ਜੋ ਅਲਮਾਰੀ ਵਿੱਚ ਕੱਪੜੇ ਪਏ ਹੁੰਦੇ ਨੇ, ਕਹਿੰਦੇ ਨੇ ਉਹਨਾਂ ਵਿੱਚ ਵੀ ਭੂਤ ਆ ਸਕਦਾ ਹੈ। ਉਸਦੇ ਕੱਪੜੇ ਨਹੀਂ ਵਰਤੇ ਜਾਂਦੇ। ਘਰ ਦਾ ਕੋਈ ਵੀ ਜੀਅ, ਕੋਈ ਵੀ ਮੈਂਬਰ ਉਸਦੇ ਕੱਪੜੇ, ਉਸਦੀ ਜੁੱਤੀ, ਚੱਪਲ ਨਹੀਂ ਵਰਤਦਾ ਕਿ ਕਿਤੇ ਇਹਦੇ ਵਿੱਚ ਭੂਤ ਨਾ ਆ ਜਾਵੇ। ਇਹ ਬਹੁਤ ਹੀ ਵੱਡਾ ਇੱਕ ਵਹਿਮ ਹੈ। ਜਾਂ ਤਾਂ ਉਹ ਪਰਿਵਾਰ ਦੇ ਜਿਹੜਾ ਜੀਅ ਚਲੇ ਜਾਂਦਾ ਹੈ, ਉਸਦੇ ਕੱਪੜੇ ਬਾਹਰ ਸੁੱਟ ਦੇਣਗੇ, ਜਾਂ ਫਿਰ ਜਲ ਪ੍ਰਵਾਹ ਕਰ ਦੇਣਗੇ, ਜਾਂ ਫਿਰ ਕਿਸੇ ਹੋਰ ਨੂੰ ਦੇ ਦੇਣਗੇ, ਪਰ ਉਹ ਕੱਪੜੇ ਆਪ ਨਹੀਂ ਵਰਤਣਗੇ, ਕਿਉਂਕਿ ਉਹਨਾਂ ਦੇ ਮਨ ਵਿੱਚ ਇੱਕ ਵਹਿਮ ਬੈਠ ਜਾਂਦਾ ਹੈ ਕਿ ਕਿਤੇ ਇਹਨਾਂ ਕੱਪੜਿਆਂ ਵਿੱਚ ਭੂਤ ਨਾ ਆ ਜਾਵੇ। ਪਰ ਇੱਥੇ ਇੱਕ ਹੋਰ ਗੱਲ ਹੈ ਕਿ ਜੋ ਉਸਦੇ ਪੈਸੇ ਨੇ, ਜਾਇਦਾਦ ਹੈ, ਉਸ ਨੂੰ ਵਰਤ ਲੈਣਗੇ। ਪੈਸਿਆਂ ਵਿੱਚ ਭੂਤ ਨਹੀਂ ਹੈ, ਉਸਦੀ ਜਾਇਦਾਦ ਵਿੱਚ ਭੂਤ ਨਹੀਂ ਹੈ, ਪਰ ਕੱਪੜਿਆਂ ਦੇ ਵਿੱਚ ਭੂਤ ਹੈ। ਕੱਪੜੇ ਸੁੱਟ ਦੇਣਗੇ, ਜੁੱਤੀ ਸੁੱਟ ਦੇਣਗੇ, ਪਰ ਪੈਸੇ ਨਹੀਂ ਸੁੱਟਣਗੇ। ਪੈਸੇ ਜਲ ਪ੍ਰਵਾਹ ਨਹੀਂ ਕਰਨਗੇ, ਜਾਇਦਾਦ ਜਲ ਪ੍ਰਵਾਹ ਨਹੀਂ ਕਰਨਗੇ, ਕਿਉਂਕਿ ਉਹਨਾਂ ਵਿੱਚ ਭੂਤ ਨਹੀਂ ਹੈ, ਸਿਰਫ ਕੱਪੜਿਆਂ ਵਿੱਚ ਭੂਤ ਹੈ। ਇਹ ਇੱਕ ਲੋਕਾਂ ਦਾ ਬਹੁਤ ਵੱਡਾ ਵਹਿਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।